ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ। ਇਹ ਧੋਤੇ ਸੀ ਜੀ ਅੱਜ ਆਪਾਂ ਕੱਪੜੇ, ਸਵੇਰੇ ਧੋ ਦਿੱਤੇ ਸੀ, ਵਧੀਆ ਸੁੱਕ ਗਏ ਸਾਰੇ ਦਿਨ 'ਚ। ਧੁੱਪ ਵੀ ਤੇਜ਼ ਸੀ ਅੱਜ ਤੇ ਹਵਾ ਵੀ ਤੇਜ਼ ਚੱਲ ਰਹੀ ਸੀ, ਸਾਰੇ ਸੁੱਕ ਗਏ। ਤੇ ਨਾਲ ਹੀ ਆਪਾਂ ਧੋ ਦਿੱਤੀ ਸੀ ਜੀ ਇਹ ਕੱਪੜਿਆਂ ਵਾਲੀ ਟੋਕਰੀ, ਸਾਬਣ ਦੇ ਸਿੱਟੇ ਵਗੈਰਾ ਪੈ ਜਾਂਦੇ ਨੇ। ਤੇ ਇੱਕ ਬੋਹੀਆ ਧੋਤਾ ਸੀ ਰੋਟੀਆਂ ਵਾਲਾ, ਜਦੋਂ ਰੋਟੀ ਬਣਾਉਂਦੇ ਆ ਤਾਂ ਸੁੱਕਾ ਆਟਾ ਪੈ ਜਾਂਦਾ ਜੀ ਇਹਦੇ ਵਿੱਚ। ਸੁੱਕ ਗਿਆ ਸੀ, ਅੰਦਰ ਲੈ ਆਏ ਆਪਾਂ। ਇਹ ਹੁਣ ਖਾਵਾਂਗੇ ਜੀ ਰੋਟੀ। ਟਾਈਮ ਇੱਥੇ 11 ਵੱਜ ਗਏ ਸੀ, ਰੋਟੀ ਖਾਣੀ ਸੀ, ਸਬਜ਼ੀ ਗਰਮ ਧਰੀ ਹੋਈ ਆਪਣੀ। ਰੋਟੀ ਖਾ ਕੇ ਪਹਿਲਾਂ ਫਿਰ ਰਸੋਈ ਸਾਫ਼ ਕਰਾਂਗੇ ਤੇ ਹੋਰ ਕੰਮ ਕਰਾਂਗੇ ਜੀ। ਇਹ ਤਵੇ ਤੇ ਕੱਲ੍ਹ ਪਰੌਂਠੇ ਬਣਾਏ ਸੀਗੇ ਜੀ, ਟਾਈਮ ਨਹੀਂ ਲੱਗਿਆ ਸਾਫ਼ ਕਰਨ ਦਾ, ਤੇ ਇਹਨੂੰ ਹੁਣ ਸਾਫ਼ ਕਰਾਂਗੇ। ਥੋੜ੍ਹਾ ਜਿਹਾ ਗਰਮ ਕਰਕੇ ਫਿਰ ਸਾਫ਼ ਕਰ ਦਾਂਗੇ ਜੀ, ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ ਇਹ। ਉਸ ਤੋਂ ਬਾਅਦ ਇਹ ਹੈ ਜੀ ਸ਼ਾਮ ਦਾ ਟਾਈਮ, ਇਹ ਬਣਾ ਰਹੇ ਸੀਗੇ ਜੀ ਆਪਾਂ ਸਬਜ਼ੀ ਕਾਲੇ ਛੋਲੇ। ਸਰ੍ਹੋਂ ਦਾ ਤੇਲ ਪਾ ਲਿਆ ਸੀਗਾ ਪਤੀਲੀ ਦੇ ਵਿੱਚ ਆਪਾਂ। ਛੋਲੇ ਆਪਣੇ ਉਬਾਲ ਕੇ ਰੱਖੇ ਹੋਏ ਨੇ ਜੀ। ਥੋੜ੍ਹਾ ਜਿਹਾ ਲੂਣ ਪਾਇਆ ਸੀ, ਅੱਧਾ ਚਮਚਾ, ਉਬਾਲਣ ਵੇਲੇ ਛੋਲਿਆਂ ਨੂੰ, ਤੇ ਦੋ ਚੁਟਕੀਆਂ ਪਾਈਆਂ ਸੀ ਮਿੱਠੇ ਸੋਡੇ ਦੀਆਂ। ਪਹਿਲਾਂ ਭਿਉਂ ਕੇ ਰੱਖ ਲਏ ਸੀ, 2.5-3 ਘੰਟੇ ਭਿਉਂ ਕੇ ਰੱਖੇ ਸੀ ਆਪਾਂ। ਤੇ ਉਸ ਤੋਂ ਬਾਅਦ 5-6 ਸੀਟੀਆਂ ਵਜਾ ਲਈਆਂ ਕੁੱਕਰ 'ਚ। ਇਹ ਤੇਲ ਆਪਣਾ ਗਰਮ ਹੋ ਗਿਆ ਸੀ, ਜੀਰਾ ਪਾ ਲਿਆ ਤੇ ਮਸਾਲਾ ਪਾ ਲਿਆ ਜੀ, ਲਸਣ, ਪਿਆਜ਼, ਅਦਰਕ, ਹਰੀ ਮਿਰਚ। ਅੱਜ ਟਮਾਟਰ ਹੈ ਨਹੀਂ ਸੀ ਆਪਣੇ ਕੋਲ, ਉਹੀ ਸਿੰਪਲ ਜਿਹਾ ਤੜਕਾ ਜੀ ਆਪਣਾ। ਤੇ ਸਿੰਪਲ ਜਿਹੀਆਂ ਸਬਜ਼ੀਆਂ ਵਧੀਆ ਵੀ ਲੱਗਦੀਆਂ ਨੇ ਜੀ। ਵਿਆਹ ਸ਼ਾਦੀਆਂ 'ਚ ਜਾਂਦੇ ਹਾਂ ਤਾਂ ਮਸਾਲੇ ਵਾਲੀਆਂ ਖਾ ਕੇ ਇੱਕ ਦਿਨ 'ਚ ਹੀ ਹੋਰ ਤਰ੍ਹਾਂ ਮਨ ਹੋ ਜਾਂਦਾ ਜੀ ਵੀ ਸਿੰਪਲ ਜਿਹਾ ਖਾਣਾ ਖਾਈਏ। ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ ਤੇ ਛੋਲੇ ਚੈੱਕ ਕਰ ਲੈਂਦੇ ਆਪਾਂ ਵੀ ਸੌਫਟ ਹੋਏ ਜਾਂ ਨਹੀਂ, ਫਿਰ ਉਸ ਹਿਸਾਬ ਨਾਲ ਸੇਕ ਲਵਾਇਆ ਜਾਂਦਾ ਜੀ ਸਬਜ਼ੀ ਨੂੰ। ਸੌਫਟ ਹੋ ਗਏ ਨੇ ਜੀ ਛੋਲੇ। ਤੇ ਉਧਰ ਦੁੱਧ ਰੱਖ ਲਿਆ ਆਪਾਂ ਉਬਾਲੀ ਆਉਣ ਲਈ। ਇਹ ਆਲੂ ਛਿੱਲ ਕੇ ਧੋ ਕੇ ਪਾਣੀ ਵਿੱਚ ਪਾ ਕੇ ਰੱਖ ਲਏ ਨੇ ਆਪਾਂ। ਅੱਧੇ ਕੱਟ ਲਏ ਨੇ ਜੀ ਤੇ ਅੱਧੇ ਸਾਬਤੇ ਪਾਏ ਨੇ ਵਿੱਚ। ਛੋਟੇ ਛੋਟੇ ਆਲੂ ਸੀਗੇ, ਤਾਂ ਕਰਕੇ ਆਪਾਂ 4-5 ਸਾਬਤੇ ਰੱਖ ਲਏ ਨੇ ਵਿੱਚ।
ਇਹ ਮਸਾਲੇ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਿੱਤਾ ਜੀ ਆਪਾਂ, ਚੰਗੀ ਤਰ੍ਹਾਂ ਪੱਕ ਜੂ। ਤੇ ਇੱਧਰ ਰਿੜਕਾਂਗੇ ਜੀ ਆਪਾਂ ਮਲਾਈ। ਜਿੰਨੇ ਟਾਈਮ ਦੇ ਵਿੱਚ ਆਪਣਾ ਮਸਾਲਾ ਭੁੱਜਦਾ, ਆਪਾਂ ਮਧਾਣੀ ਲਾ ਲੈਂਦੇ ਹਾਂ ਜੀ। ਇਹ ਮਲਾਈ ਪਈ ਸੀ, ਕਈ ਦਿਨਾਂ ਦੀ ਇਕੱਠੀ ਹੋਈ ਪਈ ਹੈ ਜੀ, ਇਹਨੂੰ ਰਿੜਕ ਲਾਂਗੇ। ਸਵੇਰੇ ਕੰਮ ਜ਼ਿਆਦਾ ਹੁੰਦੇ ਨੇ ਜੀ, ਟਾਈਮ ਨਹੀਂ ਲੱਗਦੇ, ਤਾਂ ਕਰਕੇ ਹੁਣ ਆਪਾਂ ਮਧਾਣੀ ਲਾ ਕੇ ਮੱਖਣੀ ਕੱਢ ਕੇ ਰੱਖ ਲਾਂਗੇ ਤੇ ਕੱਲ੍ਹ ਨੂੰ ਘਿਓ ਬਣਾ ਲਾਂਗੇ ਜੀ। ਇੱਕ ਕੌਲਾ ਹੋਰ ਹੈ ਜੀ ਮੱਖਣੀ ਦਾ, ਮਲਾਈ ਦਾ ਸੌਰੀ, ਇਹਨੂੰ ਗਰਮ ਕਰ ਲਾਂਗੇ ਜੀ। ਇਹ ਸਟੀਲ ਦਾ ਕੌਲਾ ਸੇਕ ਲਵਾ ਲਾਂਗੇ, ਫਿਰ ਆਸਾਨੀ ਨਾਲ ਨਿਕਲ ਆਉਂਦੀ ਹੈ ਕੌਲੇ ਚੋਂ। ਦੂਸਰੇ ਕੌਲੇ ਨੂੰ ਆਪਾਂ ਗਰਮ ਪਾਣੀ ਪਾ ਕੇ ਧੋ ਲਾਂਗੇ ਜੀ। ਤੇ ਮਲਾਈ ਕੇਨੀ ਦੇ ਵਿੱਚ ਵੀ ਪਾ ਦਾਂਗੇ ਜੀ ਆਪਾਂ ਥੋੜ੍ਹਾ ਜਿਹਾ ਗਰਮ ਪਾਣੀ, ਬਾਕੀ ਦਾ ਨਾਰਮਲ ਪਾਣੀ ਪਾ ਲਾਂਗੇ। ਕੋਈ ਮਲਾਈ ਨੂੰ ਅਲੱਗ ਤੋਂ ਜਾਗ ਲਾਉਣ ਦੀ ਲੋੜ ਨਹੀਂ ਜੀ, ਕੁਛ ਨਹੀਂ ਕਰਨ ਦੀ ਲੋੜ। ਇਸੇ ਤਰ੍ਹਾਂ ਆਪਾਂ ਕੇਨੀ 'ਚ ਪਾ ਕੇ ਮਧਾਣੀ ਲਾ ਕੇ ਇਹਦੀ ਮੱਖਣੀ ਬਣਾ ਲਾਂਗੇ ਤੇ ਮੱਖਣੀ ਤੋਂ ਫਿਰ ਬਣਾ ਲਾਂਗੇ ਜੀ ਘਿਓ। ਇਹ ਥੋੜ੍ਹਾ ਜਿਹਾ ਗਰਮ ਪਾਣੀ ਪਾ ਲਿਆ ਜੀ ਤੇ ਇੱਕ ਜੱਗ ਠੰਡੇ ਪਾਣੀ ਦਾ ਪਾ ਦਾਂਗੇ। ਮਸਾਲਾ ਚੈੱਕ ਕਰ ਲੈਂਦੇ ਹਾਂ ਜੀ ਆਪਾਂ। ਦੁੱਧ ਨੂੰ ਵੀ ਉਬਾਲੀ ਆਉਣ ਵਾਲੀ ਹੈ। ਲੂਣ ਮਿਰਚ ਪਾ ਲਾਂਗੇ ਜੀ ਦੇਖ ਕੇ। ਕੁਛ ਲੂਣ ਆਪਣਾ ਛੋਲੇ ਉਬਾਲਣ ਵੇਲੇ ਪਹਿਲਾਂ ਪਾਇਆ ਹੋਇਆ ਸੀ। ਇਹ ਮਿਰਚ ਮੈਂ ਜ਼ਿਆਦਾ ਪਾਉਣ ਲੱਗੀ ਸੀ, ਫਿਰ ਜ਼ਿਆਦਾ ਹੈ ਜੀ, ਹਰੀਆਂ ਪਾਈਆਂ ਹੋਈਆਂ ਨੇ, ਤਾਂ ਕਰਕੇ ਆਪਾਂ ਲਾਲ ਮਿਰਚ ਫਿਰ ਥੋੜ੍ਹੀ ਪਾਈ ਹੈ। ਹਲਦੀ ਪਾ ਲਈ ਹੈ। ਬਸ ਉਹੀ ਡੇਲੀ ਦਾ ਰੂਟੀਨ ਹੈ ਜੀ ਆਪਣਾ, ਉਹੀ ਸਿੰਪਲ ਜਿਹਾ ਤੜਕਾ ਲਾਉਣ ਦਾ ਤਰੀਕਾ। ਤੇ ਥੋੜ੍ਹੀ ਜਿਹੀ ਆਪਾਂ ਪਾ ਲਾਂਗੇ ਜੀ ਇਹਦੇ ਵਿੱਚ ਦੇਗੀ ਮਿਰਚ, ਕਲਰ ਵਧੀਆ ਹੋ ਜਾਊਗਾ ਸਬਜ਼ੀ ਦਾ। ਹਰੀਆਂ ਮਿਰਚਾਂ ਪਾਉਣ ਨਾਲ ਜੀ ਫਿਰ ਕਲਰ ਥੋੜ੍ਹਾ ਜਿਹਾ ਹੋਰ ਤਰ੍ਹਾਂ ਦਾ ਹੋ ਜਾਂਦਾ, ਤਾਂ ਕਰਕੇ ਆਪਾਂ ਦੇਗੀ ਮਿਰਚ ਪਾ ਲਈਏ। ਲਾਲ ਮਿਰਚ ਤਾਂ ਬਿਲਕੁਲ ਥੋੜ੍ਹੀ ਜਿਹੀ ਪਾਈ ਸੀ। ਇਹ ਮਸਾਲੇ ਦੇ ਵਿੱਚ ਆਪਾਂ ਪਾ ਦਾਂਗੇ ਜੀ ਆਲੂ, ਨਾਲੇ ਤਾਂ ਥੋੜ੍ਹਾ ਜਿਹਾ ਇਹਨਾਂ ਨੂੰ ਸੇਕ ਲੱਗ ਜੂਗਾ ਤੇ ਨਾਲੇ ਇਹਨਾਂ ਦੇ ਵਿੱਚ ਲੂਣ ਮਿਰਚ ਰਚ ਜੂਗਾ ਚੰਗੀ ਤਰ੍ਹਾਂ। ਉਧਰ ਦੁੱਧ ਨੂੰ ਉਬਾਲੀ ਆ ਗਈ ਹੈ ਜੀ, ਗੈਸ ਬੰਦ ਕਰ ਦਿੱਤਾ ਹੈ।
ਆਲੂਆਂ ਨੂੰ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਥੋੜ੍ਹਾ ਜਿਹਾ ਟਾਈਮ ਲਵਾਵਾਂਗੇ ਜੀ ਸੇਕ ਆਪਾਂ, ਛੋਲੇ ਫਿਰ ਬਾਅਦ ਦੇ ਵਿੱਚ ਪਾਵਾਂਗੇ। ਇਹਦੇ ਵਿੱਚ ਥੋੜ੍ਹੇ ਜਿਹੇ ਛੋਲੇ ਆਪਾਂ ਕੱਢ ਲਏ ਸੀ ਜੀ ਬੱਚਿਆਂ ਦੇ ਖਾਣ ਲਈ। ਇਹ ਨੂਣ ਪਾ ਕੇ ਉਬਾਲੇ ਹੋਏ ਨੇ ਤੇ ਬਿਲਕੁਲ ਸੌਫਟ ਹੋਏ ਹੋਏ ਨੇ, ਬੱਚੇ ਖਾ ਲੈਂਦੇ ਨੇ ਜੀ। ਬਾਕੀ ਦੇ ਆਪਾਂ ਸਬਜ਼ੀ ਦੇ ਵਿੱਚ ਪਾ ਦਾਂਗੇ। ਇਹ ਮਧਾਣੀ ਆਪਾਂ ਲਾ ਦਿੱਤੀ ਜੀ, ਮੱਖਣੀ ਆ ਜੂਗੀ ਫਿਰ ਕੱਢ ਲਾਂਗੇ। ਥੋੜ੍ਹੇ ਟਾਈਮ 'ਚ ਹੀ ਆ ਜਾਂਦੀ ਹੈ ਜੀ ਮੱਖਣੀ, ਬਹੁਤ ਜਲਦੀ ਆ ਜਾਂਦੀ ਹੈ। ਤੇ ਇਹ ਬਣਾਵਾਂਗੇ ਜੀ ਆਪਾਂ ਚੌਲ ਨਾਲ। ਚੌਲ ਧੋ ਕੇ ਆਪਾਂ ਚੰਗੀ ਤਰ੍ਹਾਂ ਪਾਣੀ ਪਾ ਕੇ ਰੱਖ ਲਏ ਨੇ। ਬਿਲਕੁਲ ਸਿੰਪਲ ਚੌਲ ਬਣਾਉਂਦੇ ਆ ਜੀ ਆਪਾਂ, ਇਹ ਅੱਗੇ ਵੀ ਤੁਹਾਨੂੰ ਪਤਾ ਹੈ ਜੀ। ਦਾਲ ਸਬਜ਼ੀ ਨਾਲ ਬਿਲਕੁਲ ਸਿੰਪਲ ਚੌਲ ਪਸੰਦ ਕਰਦੇ ਨੇ ਬੱਚੇ। ਇੱਧਰ ਆਪਣਾ ਮਸਾਲਾ ਤਿਆਰ ਹੋ ਗਿਆ ਸੀਗਾ ਜੀ, ਤੇਲ ਛੱਡ ਦਿੱਤਾ ਸੀ ਮਸਾਲੇ ਨੇ। ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਛੋਲੇ ਤੇ ਨਾਲ ਹੀ ਪਾਣੀ ਪਾ ਲਿਆ ਜੀ ਜਿਹਦੇ ਵਿੱਚ ਉਬਾਲੇ ਹੋਏ ਸੀ। ਧੋ ਕੇ ਚੰਗੀ ਤਰ੍ਹਾਂ ਆਪਾਂ ਫੇਰ ਉਬਾਲੇ ਸੀ ਛੋਲੇ। ਹੁਣ ਗੈਸ ਆਪਾਂ ਕਰ ਲਿਆ ਜੀ ਤੇਜ਼। ਇਹ ਤਰੀ ਵਾਲੀ ਸਬਜ਼ੀ ਕਰਕੇ ਗੈਸ ਆਪਾਂ ਤੇਜ਼ ਕਰ ਲਿਆ ਜੀ। ਸੁੱਕੀ ਸਬਜ਼ੀ ਘੱਟ ਸੇਕ ਤੇ ਬਣਾ ਲੈਣੇ ਹੁੰਦੇ ਆ। ਤੇ ਉੱਪਰ ਥੋੜ੍ਹਾ ਜਿਹਾ ਪਾਣੀ ਰੱਖ ਲਿਆ ਆਪਾਂ, ਜਦੋਂ ਗਰਮ ਹੋ ਗਿਆ ਫਿਰ ਵਿੱਚ ਪਾ ਦਾਂਗੇ ਜੀ। ਇਹਦੇ ਨਾਲ ਸਬਜ਼ੀ ਜਲਦੀ ਰਿੱਝਣ ਲੱਗ ਜੂਗੀ। ਤੇ ਇਹ ਦਿਖਾਉਣੇ ਆ ਜੀ ਪਿਆਜ਼ ਆਪਾਂ, ਜਿਹੜੇ ਆਪਾਂ ਸਿਰਕੇ ਵਾਲੇ ਪਿਆਜ਼ ਬਣਾਏ ਸੀ, ਦਿਖਾਉਣੇ ਭੁੱਲ ਗਈ ਸੀ ਜੀ ਮੈਂ ਦੁਬਾਰੇ ਵੀਡੀਓ 'ਚ। ਬਹੁਤ ਵਧੀਆ ਬਣ ਕੇ ਤਿਆਰ ਹੋਏ ਨੇ ਜੀ ਤੇ ਟੇਸਟ ਵੀ ਬਹੁਤ ਵਧੀਆ ਆਇਆ ਇਹਨਾਂ ਦਾ, ਕਲਰ ਵੀ ਬਹੁਤ ਸੋਹਣਾ ਆਇਆ ਜੀ। ਇਹ ਦੇਖੋ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ ਜੀ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ। ਸਬਜ਼ੀ ਚੈੱਕ ਕਰ ਲੈਂਦੇ ਹਾਂ ਜੀ ਆਪਾਂ। ਤੇ ਚੌਲ ਆਪਣੇ ਬਣ ਗਏ ਨੇ ਜੀ। ਇਹਨਾਂ ਦਾ ਪਾਣੀ ਕੱਢ ਦਾਂਗੇ ਆਪਾਂ, ਜਿਹੜਾ ਪਾਣੀ ਹੈ ਵਿੱਚ। ਇਹ ਪਾਣੀ ਨਾਲ ਆਪਾਂ ਨਹਾ ਵੀ ਸਕਦੇ ਹਾਂ ਜੀ, ਨਹਾਉਣ ਲੱਗੇ ਆਪਾਂ ਇਹ ਪਾਣੀ ਵਰਤ ਲਈਏ ਵਾਲਾਂ ਨੂੰ, ਇਹਦੇ ਨਾਲ ਵਾਲ ਬਹੁਤ ਵਧੀਆ ਹੋ ਜਾਂਦੇ ਨੇ। ਜਾਂ ਕੋਈ ਆਪਾਂ ਫੇਸ ਪੈਕ ਬਣਾਉਣੇ ਆ ਜੀ, ਉਹਦੇ ਵਿੱਚ 1-2 ਚਮਚੇ ਪਾ ਲਈਏ ਤਾਂ ਵੀ ਇਹਦਾ ਰਿਜ਼ਲਟ ਬਹੁਤ ਵਧੀਆ ਆਉਂਦਾ ਹੈ। ਬਿਲਕੁਲ ਸਿੰਪਲ ਚੌਲ ਨੇ ਜੀ, ਕੋਈ ਨੂਣ ਵਗੈਰਾ ਨਹੀਂ ਪਾਇਆ ਹੋਇਆ ਇਹਨਾਂ ਦੇ ਵਿੱਚ ਆਪਾਂ, ਤਾਂ ਕਰਕੇ ਇਹਨਾਂ ਦਾ ਪਾਣੀ ਕੰਮ ਆ ਜਾਂਦਾ ਜੀ। ਥੋੜ੍ਹਾ ਜਿਹਾ ਟਾਈਮ ਆਪਾਂ ਇਹਨਾਂ ਨੂੰ ਜਾਲੀ ਨਾਲ ਢੱਕ ਕੇ ਰੱਖ ਦਾਂਗੇ, ਜੁੜਨਗੇ ਨਹੀਂ, ਬਿਲਕੁਲ ਇਕੱਲੇ ਰਹਿਣਗੇ।
ਤੇ ਹੁਣ ਆਪਾਂ ਜੀ ਸਬਜ਼ੀ ਦੇ ਵਿੱਚ ਜਿਹੜੇ ਆਪਣੇ ਆਲੂ ਪਾਏ ਹੋਏ ਨੇ ਸਾਬਤੇ, ਉਹਨਾਂ ਨੂੰ ਕੱਟ ਕੇ ਭੰਨ ਕੇ ਪਾ ਦਾਂਗੇ ਜੀ। ਤਰੀ ਗਾੜ੍ਹੀ ਹੋ ਜਾਂਦੀ ਹੈ ਇਹਦੇ ਨਾਲ। ਚੌਲਾਂ ਤੇ ਪਾਉਣ ਲਈ ਤਾਂ ਗਾੜ੍ਹੀ ਤਰੀ ਵਧੀਆ ਲੱਗਦੀ ਹੈ ਜੀ, ਪਤਲੀ ਜਿਹੀ ਤਰੀ ਨਹੀਂ ਸਵਾਦ ਲੱਗਦੀ। ਇਹਨਾਂ ਨੂੰ ਆਪਾਂ ਕੜਛੀ ਨਾਲ ਹੀ ਭੰਨ ਕੇ ਪਾ ਦਾਂਗੇ। ਬਹੁਤ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਈ ਹੈ ਜੀ। ਤੇ ਨਾ ਪਾ ਦਾਂਗੇ ਜੀ ਇਹਨਾਂ ਨੂੰ ਵਿੱਚ। ਤੇ ਆਪਣਾ ਹਰਾ ਧਨੀਆ ਤੋੜ ਕੇ ਧੋ ਲਿਆ ਸੀ ਆਪਾਂ, ਕੱਟ ਕੇ ਰੱਖਿਆ ਹੋਇਆ ਜੀ, ਉਹ ਵੀ ਪਾਵਾਂਗੇ। ਹੁਣ ਥੋੜ੍ਹਾ ਜਿਹਾ ਸੇਕ ਲਵਾਵਾਂਗੇ ਜੀ ਆਪਾਂ ਧਨੀਆ ਪਾਉਣ ਤੋਂ ਬਾਅਦ। ਇਹ ਇੱਕ ਬਿਲਕੁਲ ਛੋਟਾ ਜਿਹਾ ਆਲੂ ਰਹਿ ਗਿਆ ਸੀ, ਉਹਨੂੰ ਵੀ ਭੰਨ ਦਾਂਗੇ। ਤੇ ਨਾਲ ਪਾ ਦਾਂਗੇ ਜੀ ਧਨੀਆ। ਸਬਜ਼ੀ ਆਪਣੀ ਬਣ ਕੇ ਤਿਆਰ ਹੈ ਜੀ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਵੀਡੀਓ ਦੇਖਦੇ ਨੇ ਆਪਣੀ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਿਹੜੇ ਭੈਣ ਭਰਾ ਨਵੇਂ ਆਏ ਨੇ ਜੀ ਆਪਣੇ ਚੈਨਲ ਤੇ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਆਪਾਂ ਅੱਗੇ ਜਾਵਾਂਗੇ ਜੀ। ਆਪਣਾ ਪਿਆਰ ਇਸੇ ਤਰ੍ਹਾਂ ਬਣਾਈ ਰੱਖਣਾ ਜੀ। ਇਹ ਥੋੜ੍ਹੀ ਜਿਹੀ ਗਾੜ੍ਹੀ ਸੀਗੀ ਸਬਜ਼ੀ, ਪਾਣੀ ਆਪਾਂ ਉੱਪਰ ਰੱਖ ਕੇ ਗਰਮ ਕਰ ਲਿਆ ਸੀ, ਅੱਧਾ ਕੁ ਗਲਾਸ ਵਿੱਚ ਪਾ ਦਿੱਤਾ ਹੈ। ਤੇ 2 ਕੁ ਮਿੰਟ ਆਪਾਂ ਘੱਟ ਸੇਕ ਕਰਤਾ ਜੀ ਆਪਾਂ ਗੈਸ ਦਾ, 2 ਕੁ ਮਿੰਟ ਸੇਕ ਲਵਾ।